ਇਹ ਨਾ ਬਸੰਤ ਪੰਚਮੀ ਨੂੰ ਮੁੱਖ ਰੱਖਦੇ ਹੋਏ, ਤਿਉਹਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਨਾ ਜਿੰਨੀਆਂ ਵੀ ਅ, ਪਤੰਗਾਂ ਵਾਲੀਆਂ ਦੁਕਾਨਾਂ ਨੇ ਜਾਂ ਕੋਈ ਅ, ਜਿਹੜੀਆਂ ਡੋਰਾਂ ਵਗੈਰਾ ਵੇਚਦੇ ਨੇ, ਉਹਨਾਂ ਦੀ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਮਾਨਯੋਗ ਐਸਐਸਪੀ ਸਾਹਿਬ ਦੀ ਨਿਰਦੇਸ਼ਾਂ ਨਿਰਦੇਸ਼ਾਂ ਅਨੁਸਾਰ, ਤਾਂ ਕਿ ਕੋਈ ਚਾਈਨਾ ਡੋਰ ਨਾ ਵੇਚ ਸਕੇ।
ਸਰ, ਕਿਤੋਂ ਬਰਾਮਦਗੀ ਹੋਈ ਕੋਈ ਚਾਈਨਾ ਡੋਰ ਦੀ?
ਨਹੀਂ, ਫਿਲਹਾਲ ਕੋਈ ਨਹੀਂ ਹੋਈ।
ਸਰ, ਜਿਸ ਤਰ੍ਹਾਂ ਕਿ ਲੋਹੜੀ ਦੇ ਸਮੇਂ ਗਲੀ ਨੁੱਕੜ ਤੇ ਵੀ ਵਿਕੀ ਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਅਸੀਂ ਪਰਚਾ ਦਿੱਤਾ ਜੀ, ਜਿਸ ਬੰਦੇ ਕੋਲੋਂ ਵੀ ਕੋਈ ਰਿਕਵਰ ਹੋਈ ਹੈ ਉਹ ਤੇ ਪਰਚਾ ਦੇ ਦਿੱਤਾ ਨਾਲ ਦੀ ਨਾਲ।
ਸਰ, ਦੁਕਾਨਾਂ ਦੇ ਨਾਲ ਨਾਲ ਨੌਜਵਾਨ ਸ਼ੌਕੀਨ ਨੇ ਜਿਹੜੇ ਪਤੰਗ ਚੜਾਉਂਦੇ, ਉਹ ਖੁਦ ਵੀ ਸੇਲ ਕਰ ਰਹੇ ਨੇ, ਇਹਦੇ ਬਾਰੇ ਕੀ ਵਿਚਾਰ ਆ ਤੁਹਾਡਾ?
ਅਸੀਂ ਨਾ ਇੱਕ ਅ, ਜਿਹੜਾ ਹੈਗਾ ਡਰੋਨ ਛੱਡ ਰਹੇ ਹਾਂ। ਜਦੋਂ ਡਰੋਨ ਰਾਹੀਂ ਜਿਹੜਾ ਵੀ ਬੰਦਾ ਫ- ਫੜਿਆ ਗਿਆ ਤੇ ਜੇ ਕੋਈ ਬੱਚਾ ਫੜਿਆ ਗਿਆ ਤਾਂ ਬੱਚੇ ਦੇ ਮਾਪਿਓ ਤੇ ਕਾਰਵਾਈ ਕਰਾਂਗੇ।